ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜਿਨ੍ਹਾਂ ਨੇ ਪੂਰੀ ਰਾਤ ਸਾਨੂੰ ਸੰਭਾਲ ਕੇ ਰੱਖਿਆ, ਅੱਜ ਦਾ ਰੌਸ਼ਨ ਦਿਨ ਸਾਨੂੰ ਵਿਖਾਇਆ ਔਰ ਅਸੀਂ ਇੱਕ ਵਾਰ ਫਿਰ ਤੋਂ ਪਰਮੇਸ਼ਰ ਦੇ ਪਾਕ ਪਵਿੱਤਰ ਸਮੇਂ ਦੇ ਵਿੱਚ ਆਏ ਹਾਂ, ਤਾਂ ਕਿ ਅਸੀਂ ਖੁਦਾ ਦੇ ਵਚਨਾਂ ਦੇ ਦੁਆਰਾ ਨਵੀਂ ਸਿੱਖ, ਨਵੀਂ ਸਮਝ ਦੇ ਨਾਲ ਨਾਲ ਪੂਰੇ ਦਿਨ ਦੇ ਵਿੱਚ ਖੁਦਾ ਦੀ ਅਗਵਾਈ ਔਰ ਬਲੇਸਿੰਗ ਨੂੰ ਪਾ ਸਕੀਏ। ਸੋ ਵਚਨ 'ਚ ਵਧਣ ਤੋਂ ਪਹਿਲਾਂ ਅਸੀਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਅਕਲਜੀਤ ਕੌਰ ਦੀ ਆ। ਉਹ ਦੱਸਦੇ ਆ ਕਿ ਉਹਨਾਂ ਦੇ ਘਰ ਦੇ ਦਰਵਾਜ਼ੇ ਨਹੀਂ ਸੀ ਲੱਗੇ ਔਰ ਉਹਨਾਂ ਨੇ ਦਰਵਾਜ਼ੇ ਲਗਾਉਣ ਦੇ ਲਈ ਜਦ ਕਿਸੇ ਨਾਲ ਕੰਟਰੈਕਟ ਕੀਤਾ ਤਾਂ ਉਹ ਦੱਸਦੇ ਆ ਕਿ ਉਹ ਪੈਸੇ ਜ਼ਿਆਦਾ ਮੰਗਦੇ ਸੀਗੇ, ਪਰ ਉਹ ਇੰਨੇ ਪੈਸੇ ਅਫੋਰਡ ਨਹੀਂ ਸੀ ਕਰ ਪਾ ਰਹੇ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਫਾਸਟਿੰਗ ਵਿੱਚ ਪ੍ਰੇਅਰ ਕੀਤੀ। ਖੁਦਾ ਨੇ ਉਹਨਾਂ ਦੀ ਪ੍ਰੇਅਰ ਦੇ ਦੁਆਰਾ ਉਹਨਾਂ ਦੀ ਜ਼ਿੰਦਗੀ 'ਚ ਅਨੋਖੇ ਤਰੀਕੇ ਨਾਲ, ਅਦਭੁਤ ਤਰੀਕੇ ਨਾਲ ਇਹ ਚਮਤਕਾਰ ਕੀਤਾ ਕਿ ਕਿਤੇ ਉਹ ਦਰਵਾਜ਼ੇ ਬਹੁਤ ਜ਼ਿਆਦਾ ਮਹਿੰਗੇ ਸੀ, ਉਹ ਲਗਵਾ ਨਹੀਂ ਸੀ ਪਾ ਰਹੇ ਔਰ ਫਾਸਟਿੰਗ ਦੇ ਵਿੱਚ ਉਹ ਦਰਵਾਜ਼ੇ ਉਹਨਾਂ ਦੇ ਘਰ ਵਿੱਚ ਫ੍ਰੀ ਦੇ ਵਿੱਚ ਹੀ ਲੱਗ ਗਏ। ਖੁਦਾ ਦੀ ਕਿਰਪਾ ਦੇਖੋ ਕਿ ਉਹਨਾਂ ਦੇ ਘਰ ਦਰਵਾਜ਼ੇ ਫ੍ਰੀ ਦੇ ਵਿੱਚ ਹੀ ਲੱਗ ਗਏ। ਪਰਮੇਸ਼ਰ ਦਾ ਇੰਨਾ ਵੱਡਾ ਰਹਿਮ ਉਹਨਾਂ ਦੇ ਘਰ 'ਚ ਹੋਇਆ। ਉਹ ਦੱਸਦੇ ਕਿ ਉਹਨਾਂ ਦੇ ਘਰ ਦਾ ਕੰਮ ਕਾਫੀ ਰਹਿੰਦਾ ਸੀਗਾ ਔਰ ਉਹਨਾਂ ਨੂੰ ਮਿਸਤਰੀ ਮਿਲਦਾ ਨਹੀਂ ਸੀਗਾ। ਫਾਸਟਿੰਗ ਦੇ ਵਿੱਚ ਵਿੱਚ ਹੀ ਪਰਮੇਸ਼ਰ ਉਹਨਾਂ ਨੂੰ ਮਿਸਤਰੀ ਮਿਲਾਇਆ। ਮਿਸਤਰੀ ਨੇ ਬਹੁਤ ਵਧੀਆ ਕੰਮ ਕੀਤਾ, ਦਰਵਾਜ਼ੇ ਫ੍ਰੀ 'ਚ ਲੱਗ ਗਏ, ਉਹਨਾਂ ਦੀ ਸਾਰੀ ਚਿੰਤਾ ਦੂਰ ਹੋ ਗਈ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਕਸ਼ਮੀਰ ਕੌਰ ਦੀ ਹੈ। ਉਹ ਦੱਸਦੇ ਆ ਕਿ ਉਹਨਾਂ ਨੇ ਫਾਸਟਿੰਗ ਦੇ ਵਿੱਚ ਪੰਜਾਹ ਰੁਪਏ ਦਾ ਦਾਨ ਭੇਜਿਆ ਸੀਗਾ ਔਰ ਉਹਨਾਂ ਨੇ ਸਵੇਰੇ ਪੰਜਾਹ ਰੁਪਏ ਦਾ ਦਾਨ ਬੀਜਿਆ ਤੇ ਸ਼ਾਮ ਤੱਕ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਾ ਪ੍ਰੋਫਿਟ ਹੋਇਆ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਸੱਚਮੁੱਚ ਪ੍ਰਭੂ ਵਚਨ 'ਚ ਕਹਿੰਦਾ ਆ, ਕਹਿੰਦਾ ਕਿ ਯਹੋਵਾ ਦੇ ਘਰ ਬੀਜਣ ਵਾਲਿਆਂ ਨੂੰ ਕਿਸੇ ਭਲੀ ਵਸਤੂ ਦੀ ਥੁੜ ਨਹੀਂ ਹੋਊਗੀ। ਯਹੋਵਾ ਕਿਸੇ ਦਾ ਉਧਾਰ ਨਹੀਂ ਰੱਖਦਾ, ਉਹ ਸੂਦ ਸਮੇਤ ਵਾਪਸ ਕਰਦਾ ਆ। ਯਹੋਵਾ ਤੇ ਭਰੋਸਾ ਰੱਖਣ ਵਾਲੇ ਕਦੇ ਸ਼ਰਮਿੰਦੇ ਨਹੀਂ ਹੋਣਗੇ। ਜਿਹੜੇ ਮੇਰੇ ਭਵਨ 'ਚ ਥੋੜ੍ਹ 'ਚ ਬੀਜਣਗੇ, ਉਹ ਗੁਜ਼ਾਰਿਆਂ ਨਾਲੋਂ ਵੱਧ ਕੇ ਵੱਢਣਗੇ, ਜੈਕਾਰਿਆਂ ਦੇ ਨਾਲ ਵੱਢਣਗੇ। ਜਿੰਨਾ ਤੁਸੀਂ ਬੀਜੋਗੇ, ਹਜ਼ਾਰ ਗੁਣਾ ਪ੍ਰਤੀਫਲ ਪਾਓਗੇ। ਸੱਚਮੁੱਚ ਪ੍ਰਭੂ ਦੇ ਘਰ ਵਿੱਚ ਦਿੱਤਾ ਵਿਅਰਥਾ ਨਹੀਂ ਜਾਂਦਾ ਤੇ ਉਹ ਸਾਡੇ ਲਈ ਹੋਰ ਬਰਕਤ ਨੂੰ ਲੈ ਕੇ ਆਉਂਦਾ ਆ, ਸਾਡੀਆਂ ਹੋਰ ਕਮੀਆਂ ਪੂਰੀਆਂ ਕਰਦਾ। ਪਰਮੇਸ਼ਰ ਦਾ ਪਵਿੱਤਰ ਆਤਮਾ ਹੋਰ ਨਵੇਂ ਤਰੀਕੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਉਸ ਆਸ਼ੀਸ਼ ਨੂੰ ਇਨਹੈਂਸ ਕਰਕੇ ਦਿੰਦਾ ਆ, ਕਿਉਂਕਿ ਪਰਮੇਸ਼ਰ ਦਾ ਵਚਨ ਇਹੀ ਕਹਿੰਦਾ ਆ ਕਿ ਜੇ ਤੂੰ ਮੇਰੇ ਲਈ ਇੱਕ ਕਦਮ ਆਊਂਗਾ ਨਾ, ਤੇ ਮੈਂ ਤੇਰੇ ਲਈ ਦਸ ਕਦਮ ਵੱਧ ਕੇ ਆਊਂਗਾ। ਇਸ ਕਰਕੇ ਖੁਦਾ ਦੇ ਘਰ ਬੀਜਣ ਲੱਗੇ ਸੰਕੋਚ ਨਾ ਕਰਿਆ ਕਰੋ। ਜਿੰਨੀ ਪਰਮੇਸ਼ਰ ਦਾ ਆਤਮਾ ਤੁਹਾਡੇ ਮਨ 'ਚ ਇੱਛਾ ਪਾਉਂਦਾ, ਓਨੀ ਆਪਣੀ ਇੱਛਾ ਨਾਲ ਬੀਜੋ, ਭਾਵੇਂ ਇੱਕ ਰੁਪਈਆ ਕਿਉਂ ਨਾ ਹੋਵੇ। ਹੁਣ ਸਿਸਟਰ ਨੇ ਪੰਜਾਹ ਰੁਪਏ ਬੀਜਦੇ ਹੋਏ ਸ਼ਰਮ ਨਹੀਂ ਕੀਤੀ ਕਿ ਮੇਰੇ ਪੰਜਾਹ ਹੀ ਆ, ਕਿਉਂਕਿ ਉਹਨਾਂ ਨੂੰ ਲੱਗਾ ਕਿ ਇਹ ਮੇਰੇ ਵੱਲੋਂ ਉੱਤਮ ਆ ਤੇ ਪਰਮੇਸ਼ਰ ਨੇ ਵੀ ਉਹਨੂੰ ਉੱਤਮ ਕਰਕੇ ਕਬੂਲਿਆ। ਸਵੇਰ ਦਾ ਬੀਜਿਆ ਸ਼ਾਮ ਤੱਕ ਫਲ ਵੀ ਲੈ ਆਇਆ। ਹਾਲੇਲੂਇਆ।
ਸੋ ਖੁਦਾ ਦੇ ਭਵਨ ਦੇ ਵਿੱਚ, ਪਰਮੇਸ਼ਰ ਦੇ ਰਾਜ ਦੇ ਵਿੱਚ, ਪਰਮੇਸ਼ਰ ਦੇ ਕੰਮਾਂ ਦੇ ਵਿੱਚ ਆਪਣੇ ਯੋਗਦਾਨ ਖੁਸ਼ੀ ਤੇ ਚਾਹਤ ਨਾਲ ਦਿਓ, ਲਾਲਚ ਦੇ ਨਾਲ ਨਹੀਂ ਤੇ ਨਾ ਹੀ ਮਨ ਮਾਰ ਕੇ, ਜਿੰਨਾ ਕੁ ਤੁਹਾਡਾ ਆਤਮਾ ਅਗਵਾਈ ਕਰਦਾ ਉਨਾ ਹੀ। ਸੋ ਅੱਜ ਦੇ ਵਚਨ ਦੇ ਵੱਲ ਹੁਣ ਅਸੀਂ ਵਧਾਂਗੇ, ਜੋ ਹੈਗਾ ਸੱਤਵਾਂ ਆਤਮਿਕ ਵਰਦਾਨ ਔਰ ਜਿਹਦਾ ਹੈ ਆਤਮਿਆਂ ਦੀ ਪਹਿਚਾਣ। ਬਹੁਤ ਸਾਰੇ ਆਤਮੇ ਹੁੰਦੇ ਆ ਜਿਹੜੇ ਬਹਿਰੂਪੀਏ ਹੁੰਦੇ ਆ ਤੇ ਹਰ ਇੱਕ ਦੇ ਕੋਲ ਇਹ ਸਾਮਰਥ ਨਹੀਂ ਹੁੰਦੀ ਵੀ ਉਹ ਉਸ ਆਤਮਾ ਨੂੰ ਪਰਖ ਲਵੇ ਕਿ ਕੀ ਇਹ ਆਤਮਾ ਪ੍ਰਭੂ ਵੱਲੋਂ ਆ ਜਾਂ ਫਿਰ ਕਿਸੇ ਹੋਰ ਵੱਲੋਂ ਆ। ਪਰ ਇਹ ਵਰਦਾਨ ਸੀ ਬਾਈਬਲ ਦੇ ਵਿੱਚ ਇੱਕ ਪੁਰਖ ਦੇ ਕੋਲ ਆ ਤੇ ਉਹ ਪਰਮੇਸ਼ਰ ਨੇ ਉਹਨੂੰ ਆਪਣੀ ਮਹਿਮਾ ਦੇ ਦੁਆਰਾ, ਉਹਦੀ ਭਗਤੀ ਦੇ ਦੁਆਰਾ, ਉਹਦੇ ਗਿਆਨ ਦੇ ਦੁਆਰਾ, ਉਹਦੀ ਸਮਰੱਥ ਦੇ ਦੁਆਰਾ ਜਾਂ ਫਿਰ ਉਹਦੇ ਸਮਰਪਣ ਦੇ ਦੁਆਰਾ, ਉਹਦੇ ਤਿਆਗ ਦੇ ਦੁਆਰਾ, ਉਹਦੀ ਸਹਿਣਸ਼ੀਲਤਾ, ਉਹਦੀ ਵਫਾਦਾਰੀ ਦੇ ਦੁਆਰਾ, ਉਹਦੀ ਪਵਿੱਤਰਤਾਈ ਦੇ ਨਾਲ ਨਾਲ ਆਤਮਿਕ ਮਿਹਨਤ ਨੂੰ ਦੇਖਦਿਆਂ ਹੋਇਆਂ ਪ੍ਰਭੂ ਨੇ ਇਹ ਵਰਦਾਨ ਉਹਨੂੰ ਦਿੱਤਾ। ਜਿਸ ਤਰ੍ਹਾਂ ਅਸੀਂ ਸ਼ੁਰੂਆਤ ਵਿੱਚ ਹੀ ਪੜ੍ਹਿਆ ਸੀਗਾ, ਪ੍ਰਭੂ ਕਹਿੰਦਾ ਸੀਗਾ ਕਿ ਆਤਮਾ ਇੱਕ ਆ ਪਰ ਵਰਦਾਨ ਬਹੁਤ ਸਾਰੇ ਆ। ਇਸ ਕਰਕੇ ਪਰਮੇਸ਼ਰ ਦਾ ਆਤਮਾ ਕਹਿੰਦਾ ਕਿ ਇੱਕ ਜਿੰਨੀ ਕਿਸੇ ਦੀ ਯੋਗਤਾ ਆ, ਆਤਮਾ ਨੂੰ ਓਨੇ ਓਨੇ ਵਰਦਾਨ ਦੇ ਦਿੰਦਾ। ਜ਼ਰੂਰੀ ਨਹੀਂ ਕਿ ਇੱਕ ਬੰਦੇ ਕੋਲ ਇੱਕੋ ਵਰਦਾਨ ਹੋ ਸਕਦਾ, ਸਾਰੇ ਵੀ ਹੋ ਸਕਦੇ ਆ। ਸੋ ਪ੍ਰਭੂ ਦਾ ਆਤਮਾ ਕਹਿੰਦਾ ਜਿੰਨੀ ਕਿਸੇ ਦੀ ਯੋਗਤਾ ਆ ਓਨੀ ਆਤਮਾ ਨੂੰ ਦਊਗਾ, ਉਹਦੀ ਲੋੜ ਦੇ ਅਨੁਸਾਰ ਉਹਨਾਂ ਨੂੰ ਵੰਡ ਦਊਗਾ। ਇੱਕ ਤੋਂ ਅਨੇਕ ਵੀ ਹੋ ਸਕਦੇ ਨੇ। ਸੋ ਇਹ ਵੀ ਅਨੇਕ ਵਾਲੀ ਹੀ ਗੱਲ ਆ। ਪਰਮੇਸ਼ਰ ਨੇ ਆਤਮਿਆਂ ਦੀ ਪਹਿਚਾਨ ਕਰਨ ਦਾ ਵਰਦਾਨ ਕਿਸ ਨੂੰ ਦਿੱਤਾ? ਸੋ ਆਓ ਸਭ ਮਿਲ ਕੇ ਪੜ੍ਹਦੇ ਹਾਂ। ਅੱਜ ਸਵੇਰ ਦਾ ਵਚਨ ਹੈ ਰਸੂਲਾਂ ਦੇ ਕਰਤੱਬ ਦੇ ਸੋਲਾਂ ਨੰਬਰ ਅਧਿਆਇ ਦੀ ਸੋਲਾਂ ਤੋਂ ਲੈ ਕੇ ਅਠਾਰਾਂ ਨੰਬਰ ਆਇਤ। ਇਸ ਤਰ੍ਹਾਂ ਹੋਇਆ ਕਿ ਜਦੋਂ ਅਸੀਂ ਪ੍ਰਾਰਥਨਾ ਕਰਨ ਦੇ ਸਥਾਨ ਨੂੰ ਜਾ ਰਹੇ ਸੀ ਤਾਂ ਇੱਕ ਦਾਸੀ ਸਾਨੂੰ ਮਿਲੀ, ਜਿਸ ਦੇ ਵਿੱਚ ਭੇਤ ਬੁੱਝਣ ਦੀ ਆਤਮਾ ਸੀ ਅਤੇ ਉਹ ਟੇਵੇ ਲਾ ਕੇ ਆਪਣੇ ਮਾਲਕਾਂ ਨੂੰ ਬਹੁਤ ਕੁਝ ਕਮਾ ਲਿਆਉਂਦੀ ਸੀ। ਪੌਲਸ ਅਤੇ ਸਾਡੇ ਮਗਰ ਆ ਕੇ ਆਵਾਜ਼ਾਂ ਮਾਰਦੀ ਅਤੇ ਕਹਿੰਦੀ ਸੀ ਕਿ ਇਹ ਲੋਕ ਅੱਤ ਮਹਾਨ ਪਰਮੇਸ਼ਰ ਦੇ ਦਾਸ ਹਨ, ਜਿਹੜੇ ਤੁਹਾਨੂੰ ਮੁਕਤੀ ਦੇ ਰਾਹ ਦੱਸਦੇ ਹਨ। ਉਹ ਬਹੁਤ ਦਿਨਾਂ ਤੱਕ ਇਹ ਕਰਦੀ ਰਹੀ, ਪਰ ਪੌਲਸ ਅੱਕ ਗਿਆ ਅਤੇ ਮੁੜ ਕੇ ਉਸ ਆਤਮਾ ਨੂੰ ਕਿਹਾ, ਮੈਂ ਤੈਨੂੰ ਯੀਸ਼ੂ ਮਸੀਹ ਦੇ ਨਾਮ ਨਾਲ ਹੁਕਮ ਕਰਦਾ ਹਾਂ ਜੋ ਇਹਦੇ ਵਿੱਚੋਂ ਨਿਕਲ ਜਾ, ਅਤੇ ਉਸੇ ਸਮੇਂ ਉਹ ਨਿਕਲ ਗਈ। ਹਾਲੇਲੂਇਆ। ਪਿਤਾ ਪਰਮੇਸ਼ਰ ਪ੍ਰਭੂ ਯਹੋਵਾ ਦਾ ਪਵਿੱਤਰ ਆਤਮਾ ਇਸ ਟਾਈਮ ਸਾਨੂੰ ਇਹ ਦੱਸਦਾ ਹੈ ਕਿ ਆਤਮਿਆਂ ਦੀ ਪਹਿਚਾਨ ਕਰਨ ਦਾ ਵਰਦਾਨ ਪੌਲੁਸ ਦੇ ਕੋਲ ਸੀ। ਜਿਸ ਤਰ੍ਹਾਂ ਵਿੱਦਿਆ ਦੀ ਗੱਲ ਪੌਲੁਸ ਦੇ ਕੋਲ ਸੀ, ਉਸੇ ਤਰ੍ਹਾਂ ਹੁਣ ਇੱਥੇ ਲਿਖਿਆ ਕਿ ਆਤਮਿਆਂ ਦੀ ਪਹਿਚਾਨ ਕਰਨ ਦਾ ਵਰਦਾਨ ਵੀ ਪੌਲੁਸ ਦੇ ਕੋਲ ਸੀ। ਇਸ ਤੋਂ ਬਿਨਾਂ ਸਾਰੇ ਚੇਲਿਆਂ ਕੋਲੇ ਹੋਊਗਾ, ਨੋ ਡਾਊਟ, ਕਿਉਂਕਿ ਜਦੋਂ ਅਸੀਂ ਜਾਣਦੇ ਹਾਂ ਮਸੀਹ ਯਿਸੂ ਦੇ ਕੋਲ ਮਿਰਗੀ ਵਾਲਾ ਬੰਦਾ ਲਿਆਂਦਾ ਸੀਗਾ ਤੇ ਲੋਕਾਂ ਨੂੰ ਲੱਗਦਾ ਸੀ ਵੀ ਇਹਨੂੰ ਮਿਰਗੀ ਆ, ਚੇਲਿਆਂ ਨੂੰ ਵੀ ਇੱਦਾਂ ਹੀ ਲੱਗਦਾ ਸੀ ਕਿ ਮਿਰਗੀ ਆ। ਪਰ ਯਿਸੂ ਨੇ ਉਹਦੇ ਪਿੱਛੇ ਦੀ ਆਤਮਾ ਨੂੰ ਵੇਖਿਆ ਤੇ ਬਾਅਦ ਚ ਉਹਨਾਂ ਨੂੰ ਸਿਖਾਇਆ ਵੀ ਕਿ ਜਿਹਦੇ ਅੱਖਾਂ ਹੋਣ ਉਹ ਵੇਖੇ, ਜਿਹਦੇ ਕੰਨ ਹੋਣ ਉਹ ਸੁਣੇ। ਸੋ ਪਰਮੇਸ਼ਰ ਨੇ ਉਹਨਾਂ ਨੂੰ ਦੇਖਣ ਤੇ ਸੁਣਨ ਨੂੰ ਇਸ ਲਈ ਕਿਹਾ ਕਿ ਪਹਿਚਾਣੋ ਇਹ ਰੋਗ ਦੇ ਪਿੱਛੇ ਦੀ ਕੀ ਸਪਿਰਿਟ ਹੈ। ਫਿਰ ਜਦੋਂ ਪਰਮੇਸ਼ਰ ਦੇ ਦੁਆਰਾ ਇਹ ਲੈਸਨ ਉਹਨਾਂ ਨੂੰ ਦਿੱਤਾ ਗਿਆ ਤੇ ਬਹੁਤ ਸਾਰੇ ਚੇਲਿਆਂ ਨੇ ਇਸ ਦੁਆਰਾ ਹੀ ਕੰਮ ਕੀਤੇ ਹੋਣਗੇ, ਬਹੁਤ ਸਾਰੇ ਕੰਮ ਕੀਤੇ ਹੋਣਗੇ, ਕਿਉਂਕਿ ਉਹਨਾਂ ਦੀ ਸੇਵਕਾਈ ਸੀ ਜਿਹੜੀ ਉਹ ਛੁਟਕਾਰਾ ਦੇਣ ਲਈ ਸੀ, ਬਹੁਤਿਆਂ ਦੇ ਰੋਗੀਆਂ ਦੇ ਬਚਾਓ ਨਿਸਤਾਰੇ ਦੇ ਲਈ ਸੀ, ਤੇ ਉਹਨਾਂ ਨੇ ਇਸ ਕੰਮ ਨੂੰ ਬਹੁਤ ਖੁਸ਼ ਦਿਲੀ ਤੇ ਖੁੱਲ੍ਹ ਦਿਲੀ ਦੇ ਨਾਲ ਕੀਤਾ ਵੀ। ਪਰ ਮੈਂ ਕਿਹਾ ਕਿਹਾ ਸੀਗਾ ਕਿ ਆਪਾਂ ਸਭ ਦੇ ਬਾਰੇ ਨਹੀਂ ਨਾ ਹੁਣ ਗੱਲ ਕਰ ਸਕਦੇ, ਬਾਈਬਲ 'ਚ ਬਹੁਤ ਸਾਰੇ ਲੋਕ ਆ, ਕਿਉਂਕਿ ਆਪਾਂ ਲਿਮਿਟਿਡ ਟਾਈਮ 'ਚ ਗੱਲ ਕਰਨੀ ਹੁੰਦੀ ਆ। ਸੋ ਆਪਾਂ ਇੱਕ ਪੌਲੁਸ ਦੇ ਬਾਰੇ ਅੱਜ ਗੱਲ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਪੂਰੀ ਕਹਾਣੀ ਸੀ। ਮੈਂ ਕਾਫੀ ਕੁਝ ਸਰਚ ਕਰਦੀ ਹੁੰਦੀ ਕਿ ਜਿਹੜੀ ਗੱਲ ਤੁਹਾਨੂੰ ਕਲੀਅਰ ਹੋ ਜਾਵੇ, ਔਰ ਇਹਦੇ ਵਿੱਚ ਪੂਰੀ ਕਹਾਣੀ ਸੀਗੀ ਕਿ ਇੱਕ ਔਰਤ ਸੀਗੀ ਜਿਹੜੀ ਟੇਵੇ ਲਾ ਕੇ ਲੋਕਾਂ ਤੋਂ, ਮਤਲਬ ਉਹਨਾਂ ਨੂੰ ਭਵਿੱਖ ਦੱਸ ਕੇ ਇਹ ਹੋਊਗਾ ਉਹ ਹੋਊਗਾ, ਟੇਵੇ ਲਾ ਕੇ ਆਪਣੇ ਮਾਲਕਾਂ ਨੂੰ ਕਮਾ ਕੇ ਦਿੰਦੀ ਸੀ, ਕਿਉਂਕਿ ਕਿਸੇ ਦੇ ਅਧੀਨ ਸੀ, ਉਹਨਾਂ ਨੂੰ ਕਮਾਈ ਕਰਕੇ ਦਿੰਦੀ ਸੀ ਟੇਵੇ ਲਾ ਕੇ। ਪਰ ਜਦ ਉਹਦੇ ਮਾਲਕਾਂ ਨੇ ਇਹ ਗੱਲ ਵੇਖੀ ਕਿ ਉਹ ਟੇਵੇ ਲਾਉਂਦੀ ਆ ਤੇ ਇਹ ਕਮਾਈ ਕਰਦੀ ਆ, ਪਰ ਉਹ ਅਚਾਨਕ ਟੇਵੇ ਲਾਉਣੋਂ ਹਟ ਜਾਂਦੀ ਫਿਰ ਉਸ ਤੋਂ ਬਾਅਦ, ਕਿਉਂਕਿ ਜਦੋਂ ਪੌਲੁਸ ਨੇ ਉਹਦੇ ਵਿੱਚੋਂ ਉਹ ਭਰਮਾਉਣ ਵਾਲੀ ਸਪਿਰਿਟ ਕੱਢਤੀ, ਮਾਲਕਾਂ ਨੂੰ ਤਾਂ ਇਹ ਲੱਗਾ ਹੋਣਾ ਵੀ ਚਾਹੇ ਜਿਵੇਂ ਵੀ ਸਹੀ ਇਹ ਸਾਡੇ ਲਈ ਭਲਾ ਹੀ ਕਰਦੀ ਆ। ਉਵੇਂ ਮੇਰੇ ਤੋਂ ਇੱਕ ਵਾਰ ਪਹਿਲਾਂ ਵੀ ਕਿਸੇ ਭੈਣ ਨੇ ਇਹ ਸਵਾਲ ਪੁੱਛਿਆ ਸੀਗਾ ਕਿ ਅਸੀਂ ਜੀ ਕਿਸੇ ਨੂੰ ਆਪਣਾ ਹੱਥ ਵਿਖਾਇਆ ਸੀ ਪਰਮੇਸ਼ਰ ਚ ਆਉਣ ਤੋਂ ਪਹਿਲਾਂ, ਫਿਰ ਜੇ ਉਹ ਲੋਕ ਦੁਸ਼ਟ ਹੁੰਦੇ ਆ, ਜੇ ਉਹਨਾਂ ਦੇ ਨਾਲ ਪ੍ਰਭੂ ਦਾ ਆਤਮਾ ਨਹੀਂ ਹੁੰਦਾ, ਫਿਰ ਉਹ ਇੰਨੀ ਸਹੀ ਗੱਲ ਕਿਵੇਂ ਦੱਸ ਦਿੰਦੇ ਆ, ਉਹ ਕਿਵੇਂ ਪ੍ਰੋਪਰਲੀ ਦੱਸ ਦਿੰਦੇ, ਐਗਜ਼ੈਕਟ ਜਿਵੇਂ ਉਹਨਾਂ ਨੇ ਕਿਹਾ ਉਵੇਂ ਹੋ ਗਿਆ ਸਾਡੇ ਨਾਲ, ਫਿਰ ਜੇ ਉਹਨਾਂ 'ਚ ਪ੍ਰਭੂ ਦਾ ਆਤਮਾ ਤਾਂ ਕਿਵੇਂ? ਸੋ ਇਸ ਵਚਨ ਦੇ ਦੁਆਰਾ ਮੈਂ ਉਦੋਂ ਭੈਣ ਨੂੰ ਉਦੋਂ ਵੀ ਸਮਝਾਇਆ ਸੀ ਤੇ ਮੈਂ ਹੁਣ ਤੁਹਾਨੂੰ ਸਭ ਨੂੰ ਵੀ ਦੱਸਦੀ ਹਾਂ ਕਿ ਜ਼ਰੂਰੀ ਨਹੀਂ ਆ ਕਿ ਜੋ ਪਰਸਨ ਸਾਨੂੰ ਆਉਣ ਵਾਲੇ ਸਮੇਂ ਬਾਰੇ ਦੱਸ ਰਿਹਾ ਆ ਵੀ ਇੱਦਾਂ ਹੋਊਗਾ, ਤੇਰੇ ਨਾਲ ਇੱਦਾਂ ਹੋ ਸਕਦਾ, ਉਹ ਪ੍ਰਭੂ ਦੇ ਆਤਮਾ ਦੇ ਦੁਆਰਾ ਹੀ ਕਹਿ ਰਿਹਾ। ਕਿਉਂਕਿ ਜਿਹੜਾ ਸ਼ੈਤਾਨ ਆ ਨਾ, ਹਜੇ ਜਨਮ ਮਰਨ ਤੋਂ ਉਹ ਵੀ ਰਿਹਾ ਆ, ਕਿਉਂਕਿ ਉਹ ਇੱਕ ਵਾਰੀ ਪੈਦਾ ਹੋਇਆ ਤੇ ਹਜੇ ਤੱਕ ਉਹ ਮਰਿਆ ਨਹੀਂ ਆ। ਸੋ ਸੰਸਾਰ ਦਾ ਜਿਸ ਦਿਨ ਅੰਤ ਹੋਣਾ ਨਾ, ਉਸ ਦਿਨ ਉਹਨੂੰ ਫੜ ਕੇ ਕੈਦ 'ਚ ਪਾ ਲਿਆ ਜਾਣਾ ਹੈ, ਉਹਨੂੰ ਸਦੀਪਕ ਮੌਤ ਮਿਲਣੀ ਹੈ। ਤੇ ਉਹ ਸਾਡੇ ਪਿਛਲੇ ਸਮੇਂ ਤੋਂ ਲੈ ਕੇ ਆਉਣ ਵਾਲੇ ਸਮਿਆਂ ਦੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣੂ ਆ, ਕਿਉਂਕਿ ਨਾ ਭੁੱਲੋ ਕਿ ਉਹ ਸਵਰਗਦੂਤ ਸੀਗਾ ਅਤੇ ਉਹਨੂੰ ਪਰਮੇਸ਼ਰ ਨੇ ਸਾਰੇ ਤਰ੍ਹਾਂ ਦਾ ਭੇਦ ਦਿੱਤਾ ਸੀ ਜਿੱਦਾਂ ਬਾਕੀ ਦੇ ਦੂਤਾਂ ਨੂੰ ਆ। ਭਾਵੇਂ ਅੰਤ ਦੇ ਸਮੇਂ ਬਾਰੇ ਮਸੀਹ ਯਿਸੂ ਤੱਕ ਨੂੰ ਵੀ ਨਹੀਂ ਪਤਾ, ਉਸੇ ਤਰ੍ਹਾਂ ਸ਼ੈਤਾਨ ਨੂੰ ਵੀ ਨਹੀਂ ਪਤਾ, ਪਰ ਬਹੁਤੀਆਂ ਗੱਲਾਂ ਨੇ ਜਿਹੜੀਆਂ ਆਉਣ ਵਾਲੀਆਂ ਉਹਦਾ ਉਹ ਅੰਦਾਜ਼ਾ ਰੱਖਦਾ ਆ, ਕਿਉਂਕਿ ਉਹਦੀ ਸਮਝ ਸਾਡੇ ਨਾਲੋਂ ਜ਼ਿਆਦਾ ਆ। ਇਹ ਗੱਲ ਬਿਲਕੁਲ ਸਹੀ ਆ, ਉਹਨੂੰ ਪਤਾ ਸਾਡੇ ਨਾਲੋਂ ਜ਼ਿਆਦਾ, ਕਿਉਂਕਿ ਅਸੀਂ ਉਸ ਨਜ਼ਰੀਏ ਦੇ ਨਾਲ ਦੇਖਿਆ ਹੀ ਨਹੀਂ ਜਿਹੜੇ ਨਜ਼ਰੀਏ ਨਾਲ ਉਹ ਇਸ ਦੁਨੀਆ ਨੂੰ ਦੇਖ ਰਿਹਾ ਜਾਂ ਫਿਰ ਪਰਮੇਸ਼ਰ ਨੇ ਦੇਖਿਆ। ਇੱਕ ਸਵਰਗਦੂਤ ਦਾ ਨਜ਼ਰੀਆ, ਜਿਵੇਂ ਹੁਣ ਲਾ ਲਓ ਹਿਸਾਬ ਇੱਕ ਟੀਚਰ ਆ, ਅਗਰ ਉਹ ਕੱਲ੍ਹ ਨੂੰ ਚੋਰ ਬਣ ਜੇ ਤਾਂ ਉਹਦੇ ਕੋਲ ਇਹ ਫਿਲੋਸਫੀ ਦੇ ਨਾਲ ਨਾਲ ਨੌਲੇਜ ਵੀ ਹੋਊਗੀ ਕਿ ਹਾਂ ਵੀ ਮੈਂ ਇੱਦਾਂ ਕਰ ਸਕਦਾ ਕਿਉਂਕਿ ਨੌਲੇਜ ਇਹ ਕਹਿੰਦੀ ਆ। ਉਸੇ ਤਰ੍ਹਾਂ ਹੁਣ ਇੱਕ ਬਹੁਤ ਅੱਛਾ ਸਵਰਗਦੂਤ ਅਚਾਨਕ ਠੱਗ ਬਣ ਗਿਆ, ਪਰ ਉਹਦੇ ਵਿੱਚ ਉਹ ਵੀ ਕੁਆਲਿਟੀਜ਼ ਹੈਗੀਆਂ ਜਿਹੜੀਆਂ ਉਹਨੇ ਸਵਰਗ ਦੇ ਵਿੱਚੋਂ ਦੇਖੀਆਂ ਤੇ ਸਿੱਖੀਆਂ। ਸੋ ਉਹ ਬਹੁਤ ਸਾਰੀਆਂ ਗੱਲਾਂ ਨੂੰ ਜਾਣਦਾ।
ਉਹ ਬਹਿਰੂਪੀਆ ਕਿਸੇ ਦਾ ਵੀ ਰੂਪ ਲੈ ਸਕਦਾ। ਉਹ ਸਰੀਰ ਨਹੀਂ ਉਹਦਾ ਆਪਣਾ ਹੈਗਾ, ਉਹ ਕਿਸੇ ਦੇ ਸਰੀਰ 'ਚ ਵੀ ਵੜ ਸਕਦਾ ਹੈ। ਸੋ ਉਹ ਕੁਛ ਵੀ ਕਰਵਾ ਸਕਦਾ ਹੈ। ਉਹ ਉਹਦੀ ਜਿਵੇਂ ਵਚਨ 'ਚ ਲਿਖਿਆ ਨਾ ਕਿ ਤੁਹਾਡਾ ਮੁਕਾਬਲਾ ਬੱਬਰ ਸ਼ੇਰਾਂ ਨਾਲ ਆ। ਸੋ ਭਾਵੇਂ ਅਸੀਂ ਵੀ ਬਹੁਤ ਤਾਕਤਵਰ ਹਾਂ, ਪਰ ਆਪਣੇ ਦੁਸ਼ਮਣ ਨੂੰ ਵੀ ਕਮਜ਼ੋਰ ਨਾ ਸਮਝੋ, ਕਿਉਂਕਿ ਹਲਕੇ 'ਚ ਜਦੋਂ ਅਸੀਂ ਕਿਸੇ ਨੂੰ ਲੈ ਲੈਂਦੇ ਹਾਂ, ਫਿਰ ਅਸੀਂ ਠੋਕਰ ਖਾਂਦੇ ਹਾਂ। ਸੋ ਉਹਨੂੰ ਸਭ ਪਤਾ ਦੁਸ਼ਟ ਨੂੰ, ਉਹਨੂੰ ਪਤਾ ਹੁੰਦਾ ਕਿ ਜਿਹੜਾ ਕੋਈ, ਇਹ ਵੀ ਗੱਲ ਹੈਗੀ ਆ ਨਾ ਕਿ ਕਈ ਵਾਰ ਸਾਡੇ ਘਰ ਦੇ ਲੋਕ ਮਰ ਜਾਂਦੇ ਆ ਤੇ ਉਹਨੂੰ ਪਤਾ ਹੁੰਦਾ ਵੀ ਹੁਣ ਇਹਨਾਂ ਦਾ ਵੀਕ ਪੁਆਇੰਟ ਕੀ ਆ, ਇਹ ਉਹਨੂੰ ਵੇਖਣਾ ਚਾਹੁੰਦੇ ਆ, ਉਹਨੂੰ ਮਿਲਣਾ ਚਾਹੁੰਦੇ, ਉਹਦੇ ਨਾਲ ਗੱਲ ਕਰਨੀ ਚਾਹੁੰਦੇ। ਫਿਰ ਉਹ ਸੁਪਨਿਆਂ ਦੇ ਵਿੱਚ ਉਹਦਾ ਰੂਪ ਲੈ ਕੇ ਸਾਡੀ ਜ਼ਿੰਦਗੀ 'ਚ ਅਟੈਕ ਕਰਦਾ। ਸੋ ਇਹਨਾਂ ਚੀਜ਼ਾਂ ਦੀ ਪਰਖ ਕਰਨ ਦੀ ਤਾਂ ਸਮਝ ਸਾਨੂੰ ਖੁਦਾ ਨੇ ਦਿੱਤੀ ਆ ਨਾ। ਜਦੋਂ ਪ੍ਰਭੂ ਦਾ ਵਚਨ ਕਹਿੰਦਾ ਵੀ ਮਰੀਆਂ ਹੋਈਆਂ ਰੂਹਾਂ ਵਾਪਸ ਨਹੀਂ ਆ ਸਕਦੀਆਂ, ਫਿਰ ਉਹ ਸਾਡੇ ਸੁਪਨੇ 'ਚ ਵੀ ਨਹੀਂ ਆ ਸਕਦੀਆਂ। ਜਦੋਂ ਪਰਮੇਸ਼ਰ ਕਹਿੰਦਾ ਮਰੀਆਂ ਹੋਈਆਂ ਰੂਹਾਂ ਮੇਰੇ ਕੋਲੇ ਆਰਾਮ ਦੀਆਂ ਨੀਂਦ ਸੁੱਤੀਆਂ ਹੋਈਆਂ, ਤਾਂ ਫਿਰ ਇਹ ਵੀ ਨਾ ਸੋਚੋ ਕਿ ਉਹ ਰੂਹ ਆ ਕੇ ਕਿਸੇ ਬੰਦੇ ਦੇ ਸਰੀਰ 'ਚ ਕਹਿ ਦੂਗੀ ਮੈਨੂੰ ਕੱਪੜੇ ਦਿਓ, ਮੈਨੂੰ ਰੋਟੀ ਦਿਓ। ਇਹ ਸਭ ਝੂਠ ਨੇ। ਸੋ ਇਹਦੇ ਪਿੱਛੇ ਆਤਮਿਆਂ ਦੀ ਪਰਖ ਕਰਨ ਦਾ ਵਰਦਾਨ ਅਗਰ ਪੌਲੁਸ ਕੋਲ ਸੀ ਤਾਂ ਸਾਡੇ ਕੋਲੇ ਵੀ ਹੈ। ਕਿਉਂ? ਕਿਉਂਕਿ ਪਰਮੇਸ਼ਰ ਨੇ ਆਪਣੇ ਵਚਨ ਦੇ ਦੁਆਰਾ ਸਾਡੀਆਂ ਅੱਖਾਂ ਨੂੰ ਚਾਨਣ ਦਿੱਤਾ ਆ। ਪੌਲੁਸ ਜਾਣ ਗਿਆ ਸੀਗਾ ਕਿ ਇਹ ਔਰਤ ਦੇ ਵਿੱਚ ਜਿਹੜਾ ਆਤਮਾ ਆ ਨਾ, ਉਹ ਪਰਮੇਸ਼ਰ ਦਾ ਨਹੀਂ ਆ, ਕਿਉਂਕਿ ਜੇ ਪਰਮੇਸ਼ਰ ਦਾ ਆਤਮਾ ਹੁੰਦਾ ਤਾਂ ਜਿਹੜਾ ਆਤਮਾ ਪੌਲੁਸ ਦੇ ਕੋਲ ਆ ਉਹਨੂੰ ਕਹਿੰਦਾ ਕਿ ਇਹ ਪਰਮੇਸ਼ਰ ਦੀ ਦਾਸੀ ਹੈ ਤੇ ਇਹਦੇ ਵਿੱਚ ਪ੍ਰਭੂ ਦਾ ਆਤਮਾ ਗੱਲ ਕਰਦਾ। ਕਿਉਂਕਿ ਪੌਲੁਸ ਦੇ ਕੋਲ ਪਰਮੇਸ਼ਰ ਦਾ ਆਤਮਾ ਸੀ ਤੇ ਪਰਮੇਸ਼ਰ ਦੇ ਆਤਮਾ ਨੇ ਪੌਲੁਸ ਨੂੰ ਇਹ ਗੱਲ ਕਹੀ ਕਿ ਇਹ ਜਿਹੜੀ ਔਰਤ ਆ, ਇਹ ਜੋ ਕੰਮ ਕਰ ਰਹੀ ਆ ਉਹ ਇਲੀਗਲ ਆ। ਸਪੋਜ਼ ਕਰੋ ਕੋਈ ਵੀ ਕੰਮ ਆ, ਹੁਣ ਅਸੀਂ ਦੇਖਦੇ ਹਾਂ ਜੌਬ ਪ੍ਰਾਪਤ ਕਰਨਾ ਹੀ ਲਗਾ ਲਓ, ਨੌਕਰੀ ਲੈਣਾ। ਇੱਕ ਤਾਂ ਬੰਦਾ ਨੌਕਰੀ ਲੈਣ ਦੇ ਲਈ ਬਹੁਤ ਸਾਰੇ ਐਗਜ਼ਾਮ ਦੇਊਗਾ, ਬਹੁਤ ਸਾਰੀਆਂ ਕਿਤਾਬਾਂ ਪੜ੍ਹੂਗਾ, ਦਿਨ ਰਾਤ ਅੱਖਾਂ ਕਾਲੀਆਂ ਕਰੂਗਾ, ਤੇ ਇੱਕ ਬੰਦਾ ਆਇਆ ਤੇ ਉਹਨੇ ਸਿਫਾਰਿਸ਼ ਪਵਾਈ ਤੇ ਨਾਲ ਹੀ ਉਹਨੂੰ ਜੌਬ ਮਿਲ ਗਈ। ਮਕਸਦ ਦੋਨਾਂ ਦਾ ਇੱਕ ਸੀਗਾ, ਪਰ ਤਰੀਕਾ ਦੋਨਾਂ ਦਾ ਗਲਤ ਸੀਗਾ। ਉਸੇ ਤਰ੍ਹਾਂ ਸ਼ੈਤਾਨ ਵੀ ਦੁਨੀਆ ਨੂੰ ਗਲਤ ਤਰੀਕੇ ਦੇ ਨਾਲ ਦੁਨੀਆ ਵਿਖਾਉਂਦਾ। ਸਾਨੂੰ ਫਿਊਚਰ ਜਾਣਨ ਦੀ ਜ਼ਰੂਰਤ ਨਹੀਂ ਆ, ਸਾਨੂੰ ਫਿਊਚਰ ਬਣਾਉਣ ਦੀ ਜ਼ਰੂਰਤ ਆ। ਪਰ ਸ਼ੈਤਾਨ ਨੇ ਸਾਡਾ ਪੁਆਇੰਟ ਫੜ ਲਿਆ ਕਿ ਇਹਨਾਂ ਨੂੰ ਫਿਊਚਰ ਜਾਣਨ 'ਚ ਜ਼ਿਆਦਾ ਕਿਉਰਿਓਸਿਟੀ ਆ ਬਣਾਉਣ ਦੇ ਨਾਲੋਂ, ਤੇ ਉਹਨੇ ਸਾਡੀ ਨੈਗੇਟਿਵਿਟੀ ਨੂੰ ਫੜ ਕੇ ਗਲਤ ਲੋਕਾਂ ਦੇ ਦੁਆਰਾ ਕੰਮ ਕਰਨਾ ਸ਼ੁਰੂ ਕਰਤਾ। ਜਿੱਦਾਂ ਟੇਵੇ ਲਾਉਣ ਵਾਲੇ ਹੋ ਗਏ, ਹੱਥ ਵਿਖਾਉਣ ਵਾਲੇ ਹੋ ਗਏ, ਭਵਿੱਖ ਦੱਸਣ ਵਾਲੇ ਹੋਏ, ਮੱਥੇ ਦੀਆਂ ਰੇਖਾ ਪੜ੍ਹਨ ਵਾਲੇ ਹੋ ਗਏ, ਟੂਣੇ ਟਪਕੇ ਕਰਨ ਵਾਲੇ ਹੋ ਗਏ। ਬਹੁਤੇ ਲੋਕ ਜਿਹੜੇ ਕਹਿੰਦੇ ਕਿ ਮੈਂ ਤੁਹਾਡੀ ਕਿਸਮਤ ਬਦਲ ਦਾਂਗਾ, ਤੁਹਾਡੀ ਲਾਈਫ 'ਚ ਇਹ ਪ੍ਰੋਬਲਮ ਆ ਰਹੀ ਆ, ਆਹ ਆਹ ਕੁਛ ਦਾਨ ਦਿਓ ਤੇ ਤੁਹਾਡੀ ਲਾਈਫ 'ਚੋਂ ਨਿਕਲ ਜੇਗੀ, ਇਹ ਸਭ ਭਰਮਾਉਣ ਵਾਲੇ ਆ। ਪਰ ਖੁਦਾ ਦਾ ਬਹੁਤ ਰਹਿਮ ਆ ਸਾਡੇ ਤੇ ਭਈ ਸਾਨੂੰ ਇੰਨੀ ਕੁ ਪਰਖ ਤਾਂ ਆ ਗਈ ਆ ਕਿ ਇਹ ਲੋਕ ਭਰਮਾਉਣ ਵਾਲੇ ਤੇ ਅਸੀਂ ਉਹਨਾਂ ਦੀਆਂ ਨਹੀਂ ਸੁਣਦੇ। ਸੋ ਕੁਛ ਪਰਸੈਂਟ ਤੱਕ ਤਾਂ ਸਾਡੇ 'ਚ ਵੀ ਇਹ ਸਪਿਰਿਟ ਕੰਮ ਕਰਦੀ ਆ ਭਈ ਸਾਨੂੰ ਪਤਾ ਲੱਗ ਜਾਂਦਾ ਭਈ ਕਿਹੜੀ ਚੀਜ਼ ਸਾਡੇ ਫਾਇਦੇ ਦੀ ਆ ਤੇ ਕਿਹੜੀ ਚੀਜ਼ ਸਾਡੇ ਨੁਕਸਾਨ ਦੀ ਆ, ਕਿਹੜੀ ਚੀਜ਼ ਖੁਦਾ ਵੱਲੋਂ ਆ ਤੇ ਕਿਹੜੀ ਖੁਦਾ ਵੱਲੋਂ ਨਹੀਂ ਆ। ਸੇਮ ਥਿੰਗ ਪੌਲੁਸ ਨੇ ਵੀ ਇਸ ਚੀਜ਼ ਦੀ ਪਰਖ ਕੀਤੀ ਕਿ ਜੋ ਵੀ ਆਤਮਾ ਉਸ ਔਰਤ ਦੇ ਅੰਦਰ ਬੋਲ ਰਿਹਾ ਉਹ ਪਰਮੇਸ਼ਰ ਦਾ ਆਤਮਾ ਨਹੀਂ ਆ।
ਸੋ ਵਰਦਾਨ ਸੀ ਆਤਮਾ ਦਾ ਵਰਦਾਨ, ਜੋ ਸੀ ਆਤਮਿਆਂ ਦੀ ਪਰਖ, ਤੇ ਇਹ ਵਰਦਾਨ ਸੀ ਪੌਲੁਸ ਕੋਲੇ। ਪੌਲੁਸ ਨੇ ਕਿਸ ਤਰ੍ਹਾਂ ਇਹਦਾ ਇਸਤੇਮਾਲ ਕੀਤਾ? ਉਹਨੇ ਆਪਣੇ ਬੈਨੀਫਿਟ ਲਈ ਨਹੀਂ, ਉਹਨੇ ਦੁਨੀਆ ਦੇ ਬੈਨੀਫਿਟ ਲਈ, ਕਿਉਂਕਿ ਉਹ ਔਰਤ ਮਤਲਬ ਖੁਦ ਗਲਤ ਗੱਲਾਂ ਕਰਕੇ ਲੋਕਾਂ ਨੂੰ ਵੀ ਭਰਮਾ ਰਹੀ ਸੀ ਤੇ ਉਹਨਾਂ ਨੂੰ ਉਹਨਾਂ ਦੇ ਲਕਸ਼ ਤੋਂ ਹਟਾ ਰਹੀ ਸੀ। ਤਾਂ ਫਿਰ ਉਹਨੇ ਕੀ ਕੀਤਾ? ਉਸ ਔਰਤ ਨੂੰ ਕਿੱਦਾਂ ਡਾਂਟਿਆ? ਆਪਣੇ ਨਾਮ ਤੇ ਨਹੀਂ। ਔਰ ਉਸਨੇ ਇਹ ਨਹੀਂ ਕਿਹਾ ਕਿ ਤੂੰ ਮੈਥੋਂ ਡਰ, ਮੈਂ ਤੈਨੂੰ ਹੁਕਮ ਦਿੰਦਾ, ਪਰ ਉਹਨੇ ਕੀ ਕਿਹਾ? ਕਹਿੰਦਾ, ਮੈਂ ਤੈਨੂੰ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਹੁਕਮ ਦਿੰਨਾ ਆ, ਇਸ ਵਿੱਚੋਂ ਨਿਕਲ ਜਾ। ਤਾਂ ਕਲਾਮ ਕਹਿੰਦਾ ਕਿ ਉਹ ਇੰਨੀ ਗੱਲ ਸੁਣਦਿਆਂ ਹੀ ਨਿਕਲ ਗਈ। ਕਿਉਂ? ਕਿਉਂਕਿ ਜਿਹੜਾ ਆਤਮਾ ਪੌਲੁਸ ਕੋਲੇ ਸੀ ਉਹ ਕਿਤੇ ਜ਼ਿਆਦਾ ਬਲਵਾਨ ਸੀਗਾ ਉਹਦੇ ਨਾਲੋਂ। ਉਹ ਆਤਮਾ ਜਾਣਦੀ ਸੀ ਭਈ ਮੈਂ ਇਹਦੇ ਸਾਹਮਣੇ ਟਿਕ ਖੜ੍ਹ ਨਹੀਂ ਸਕਦੀ। ਜਿਹੜਾ ਆਤਮਾ ਪ੍ਰਭੂ ਯਹੋਵਾ ਦਾ ਸੀਗਾ ਨਾ, ਉਹ ਆਤਮਾ ਉਸ ਦੁਸ਼ਟ ਦੇ ਆਤਮਾ ਦੇ ਉੱਤੇ ਹਾਵੀ ਹੋ ਗਿਆ। ਜਿਹੜਾ ਵਰਦਾਨ ਪੌਲੁਸ ਕੋਲੇ ਸੀ ਨਾ, ਉਹ ਵਰਦਾਨ ਉਸ ਔਰਤ ਦੇ ਵਰਦਾਨ ਦੇ ਨਾਲੋਂ ਬਹੁਤ ਜ਼ਿਆਦਾ ਤਾਕਤਵਰ ਸੀ। ਜਦੋਂ ਇੱਕ ਬਲਵਾਨ, ਜਦੋਂ ਹੁਣ ਕੀੜੀ ਆ ਨਾ ਜਿਹੜੀ, ਉਹ ਹਾਥੀ ਦੇ ਸਾਹਮਣੇ ਕੁਛ ਵੀ ਨਹੀਂ ਆ। ਸੋ ਯਹੋਵਾ ਦਾ ਆਤਮਾ ਤੇ ਦੁਸ਼ਟ ਦਾ ਆਤਮਾ ਇੱਕ ਹਾਥੀ ਤੇ ਕੀੜੀ ਦੇ ਸਮਾਨ ਆ। ਜਦੋਂ ਯਹੋਵਾ ਦਾ ਆਤਮਾ ਸਾਡੇ ਅੰਦਰ ਆਉਂਦਾ, ਅਸੀਂ ਹਾਥੀ ਨਾਲੋਂ ਜ਼ਿਆਦਾ ਜ਼ੋਰਾਵਰ ਹੋ ਜਾਂਦੇ ਹਾਂ। ਤੇ ਜਦੋਂ ਅਸੀਂ ਉਸ ਦੀ ਤਾਕਤ ਨੂੰ ਪਹਿਚਾਨ ਲੈਂਦੇ ਹਾਂ ਨਾ, ਫਿਰ ਸਾਡੇ ਸਾਹਮਣੇ ਦੁਸ਼ਟ ਦਾ ਆਤਮਾ ਇੱਕ ਕੀੜੀ ਵਰਗਾ ਹੁੰਦਾ। ਤੇ ਜਿੱਦਾਂ ਪੌਲੁਸ ਨੇ ਉਹਦੀ ਪਰਖ ਕੀਤੀ ਅਤੇ ਉਹਨੂੰ ਬੋਲਿਆ ਕਿ ਨਿਕਲ ਜਾ, ਤੇ ਕਲਾਮ ਕਹਿੰਦਾ ਕਿ ਉਸੇ ਘੜੀ ਉਹਦੇ ਸਰੀਰ ਚੋਂ ਨਿਕਲ ਗਈ। ਫਿਰ ਉਹਦੇ ਮਾਲਕ ਰੋਏ ਅਤੇ ਪਿੱਟੇ, ਕਿਉਂਕਿ ਉਸ ਔਰਤ ਨੇ ਉਹ ਕੰਮ ਕਰਨਾ ਬੰਦ ਕਰਤਾ। ਜੋ ਆਤਮਾ ਉਹਨੂੰ ਦਿਖਾਉਂਦਾ ਸੀ, ਉਹਨੂੰ ਉਹ ਦਿਖਣਾ ਬੰਦ ਹੋ ਗਿਆ। ਜੋ ਉਹ ਕੰਮ ਉਹਨੂੰ ਕਰਨ ਨੂੰ ਕਹਿੰਦਾ ਸੀ, ਫਿਰ ਉਹ ਉਸ ਯੋਗ ਨਹੀਂ ਰਹੀ। ਤੇ ਜਦੋਂ ਉਹਨਾਂ ਨੂੰ ਕਮਾਈ ਦੇ ਯੋਗ ਨਹੀਂ ਰਹੀ ਤਾਂ ਉਹ ਲੋਕ ਪਰੇਸ਼ਾਨ ਹੋ ਗਏ। ਪਰ ਇਸ ਪਰੇਸ਼ਾਨੀ ਦੇ ਪਿੱਛੇ ਪੌਲੁਸ ਨੂੰ ਕੋਈ ਤਕਲੀਫ ਨਹੀਂ ਸੀ, ਕਿਉਂਕਿ ਉਹਨੇ ਸਿਰਫ ਖੁਦਾ ਦਾ ਕੰਮ ਕੀਤਾ ਸੀ ਅਤੇ ਉਹਨੇ ਬੜੀ ਦਲੇਰੀ ਦੇ ਨਾਲ ਉਸ ਔਰਤ ਦਾ ਸਭ ਪਰਦਾ ਫਾਸ਼ ਕੀਤਾ ਤੇ ਉਹ ਲੋਕਾਂ ਨੂੰ ਦੱਸਿਆ ਭਈ ਇਹ ਝੂਠੀ ਆ ਤੇ ਜੋ ਵੀ ਗੱਲਾਂ ਕਰਦੀ ਹੈ ਦੁਸ਼ਟ ਦੇ ਆਤਮਾ ਤੋਂ ਆ। ਸੋ ਅੱਜ ਦੇ ਵਚਨ 'ਚੋਂ ਅਸੀਂ ਸਿੱਖਿਆ ਕਿ ਪੌਲੁਸ ਨੂੰ ਆਤਮਾ ਦੇ ਪਰਖ ਦਾ ਵਰਦਾਨ ਸੀ ਔਰ ਉਹਨੇ ਪਰਮੇਸ਼ਰ ਦੀ ਮਹਿਮਾ ਲਈ ਉਸ ਵਰਦਾਨ ਦਾ ਇਸਤੇਮਾਲ ਕੀਤਾ। ਤੇ ਅਸੀਂ ਵੀ ਖੁਦਾ ਨੂੰ ਇਹ ਕਹਿਣਾ ਕਿ ਹੇ ਮੇਰੇ ਮਹਾਨ ਪ੍ਰਭੂ, ਅਗਰ ਸਾਨੂੰ ਭਲੇ ਬੁਰੇ ਦੀ ਪਰਖ ਹੈ, ਅਗਰ ਸਾਨੂੰ ਤੁਸੀਂ ਇਹ ਵਰਦਾਨ ਦਿੱਤਾ, ਤਾਂ ਸਾਡੀ ਮਦਦ ਕਰੋ ਕਿ ਅਸੀਂ ਬਹੁਤਿਆਂ ਦੀ ਭਲਾਈ ਲਈ ਇਸ ਵਰਦਾਨ ਦਾ ਇਸਤੇਮਾਲ ਕਰੀਏ, ਪਰ ਕਿਸੇ ਦੀ ਜਾਨ ਦੇ ਖਿਲਾਫ ਨਹੀਂ, ਕਿਸੇ ਨੂੰ ਦੁੱਖ ਦੇਣ ਲਈ ਨਹੀਂ, ਕਿਸੇ ਦੀ ਲਾਈਫ 'ਚ ਪਰੇਸ਼ਾਨੀ ਨੂੰ ਕ੍ਰੀਏਟ ਕਰਨ ਦੇ ਲਈ ਨਹੀਂ, ਪਰ ਮੇਰੇ ਸਮਰਥੀ ਪਰਮੇਸ਼ਰ ਖੁਦਾ, ਅਸੀਂ ਇਸ ਵਰਦਾਨ ਦਾ ਇਸਤੇਮਾਲ ਹਮੇਸ਼ਾ ਦੂਜਿਆਂ ਦੀ ਭਲਾਈ ਦੇ ਲਈ ਕਰਦੇ ਜਾਈਏ। ਹਾਲੇਲੂਇਆ। ਤੋ ਆਓ ਸਭ ਮਿਲ ਕੇ ਆਤਮਾ ਦੀ ਪਛਾਣ ਵਾਲੇ ਵਰਦਾਨ ਨੂੰ ਆਪਣੀ ਲਾਈਫ 'ਚ ਰਿਲੀਜ਼ ਕਰਨ ਲਈ, ਅਗਰ ਹੈ ਤਾਂ ਉਹਦਾ ਸਹੀ ਇਸਤੇਮਾਲ ਕਰਨ ਲਈ ਪਰਮੇਸ਼ਰ ਤੋਂ ਸਮਝ, ਬੁੱਧ, ਗਿਆਨ ਨੂੰ ਪ੍ਰਾਪਤ ਕਰਦੇ ਹੋਏ ਪ੍ਰਭੂ ਦੀ ਪਾਕ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਰ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ। ਮੇਰੇ ਖੁਦਾ, ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਮਹਾਨ ਪਰਮੇਸ਼ਰ ਹੋ। ਮੇਰੇ ਖੁਦਾਵੰਦ, ਤੁਹਾਡੀ ਆਸ਼ੀਸ਼, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਦਾ ਦੀ ਹੈ ਮੇਰੇ ਮਹਾਨ ਖੁਦਾਵੰਦ ਜੀ।
ਆਪਣੀ ਬਰਕਤ, ਆਪਣੀ ਤਾਕਤ, ਆਪਣੀ ਸਾਮਰਥ ਨਾਲ ਬਲੈਸ ਕਰਨਾ ਮੇਰੇ ਖੁਦਾਵੰਦ। ਰੂਹ ਪਾਕ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ ਮੇਰੇ ਖੁਦਾ, ਔਰ ਅਸੀਂ ਸੱਚੇ ਅਤੇ ਜਿਉਂਦੇ ਮਹਾਨ ਪ੍ਰਭੂ ਦੇ ਨਾਮ ਦੀ ਮਹਿਮਾ ਤੇ ਵਡਿਆਈ ਹੁਣ ਤੋਂ ਲੈ ਕੇ ਆਪਣੇ ਆਖਰੀ ਸਾਹਾਂ ਤੱਕ ਕਰਦੇ ਚਲੇ ਜਾਈਏ ਮੇਰੇ ਖੁਦਾ। ਸਾਡੀ ਬੁੱਧ ਨੂੰ ਤੁਸੀਂ ਬਲੈਸ ਕਰੋ ਮੇਰੇ ਖੁਦਾ, ਆਪਣੇ ਫਜ਼ਲ, ਆਪਣੀ ਕਿਰਪਾ ਨਾਲ ਬਰਕਤ ਦਿਓ ਮੇਰੇ ਖੁਦਾਵੰਦ। ਰੂਹੇ ਪਾਕ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ ਮੇਰੇ ਖੁਦਾ, ਔਰ ਅਸੀਂ ਸਵਰਗ ਦੇ ਸੱਚੇ ਪਰਮੇਸ਼ਰ ਦੇ ਨਾਮ ਦੇ ਵਿੱਚ ਵਧਦੇ ਚਲੇ ਜਾਈਏ। ਪਵਿੱਤਰ ਆਤਮਾ ਸਦਾ ਤੱਕ ਸਾਡੇ ਨਾਲ ਹੋਵੇ ਮੇਰੇ ਪਿਤਾ, ਔਰ ਸਾਡੇ ਸਭ ਬੰਧਨ, ਪਾਪ, ਸ਼ਰਾਪ ਯਿਸੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ। ਪਵਿੱਤਰ ਆਤਮਾ ਸਦੀਪਕ ਕਾਲ ਤੱਕ ਸਾਡੇ ਨਾਲ ਹੋਵੇ ਮੇਰੇ ਖੁਦਾ, ਔਰ ਸਾਡੇ ਸਭ ਦੁੱਖ, ਤਕਲੀਫ, ਪਰੇਸ਼ਾਨੀਆਂ ਦੂਰ ਹੋ ਜਾਣ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਸ਼ਰਨ ਨੇ ਮੇਰੇ ਖੁਦਾ, ਇਹਨਾਂ ਸਭ ਦੇ ਉੱਤੇ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਉਤਰ ਆਵੇ ਮੇਰੇ ਖੁਦਾ, ਇਹਨਾਂ ਦੇ ਜੀਵਨ ਯੀਸ਼ੂ ਨਾਮ 'ਚ ਬਦਲ ਜਾਣ ਮੇਰੇ ਖੁਦਾਵੰਦ ਜੀ। ਖਾਸ ਕਰਕੇ ਸਾਡੀਆਂ ਆਤਮਿਕ ਅੱਖਾਂ ਨੂੰ ਤੁਸੀਂ ਖੋਲ ਦਿਓ ਮੇਰੇ ਖੁਦਾ, ਅਸੀਂ ਦੁਸ਼ਟ ਦੇ ਭੇਸ ਨੂੰ ਪਿਤਾ ਪਰਮੇਸ਼ਰ ਪਹਿਚਾਨ ਸਕੀਏ ਖੁਦਾਵੰਦ ਜੀ, ਜੋ ਵੀ ਸਾਡੇ ਆਪਣਿਆਂ ਦਾ ਰੂਪ ਲੈ ਕੇ ਮੇਰੇ ਖੁਦਾਵੰਦ ਸਾਨੂੰ ਪਾਪ ਦੇ ਵੱਲ ਪਾਉਣ ਦੀ ਕੋਸ਼ਿਸ਼ ਕਰਦਾ, ਯੀਸ਼ੂ ਨਾਮ ਦੇ ਵਿੱਚ ਉਸ ਹਰ ਇੱਕ ਦੁਸ਼ਟ ਦੇ ਆਤਮਾ ਤੋਂ ਅੱਜ ਸਾਨੂੰ ਛੁਡਾ ਲਓ ਮੇਰੇ ਖੁਦਾਵੰਦ, ਔਰ ਸਾਨੂੰ ਸਮਝ ਦਿਓ ਮੇਰੇ ਖੁਦਾ, ਤਾਂ ਕਿ ਅਸੀਂ ਉਹਨਾਂ ਦੀ ਪਰਖ ਕਰਕੇ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਕੱਢ ਦਈਏ ਮੇਰੇ ਪਿਆਰੇ ਪ੍ਰਭੂ ਜੀ। ਸਾਡਾ ਜੀਵਨ ਯੀਸ਼ੂ ਨਾਮ ਦੇ ਵਿੱਚ ਬਲੈਸ ਹੋ ਜਾਵੇ ਖੁਦਾ, ਔਰ ਸਾਡੇ ਵਿੱਚੋਂ ਸਭ ਪ੍ਰਕਾਰ ਦੇ ਬੰਧਨ, ਹਰ ਪਾਪ, ਹਰ ਸ਼ਰਾਪ ਯੀਸ਼ੂ ਨਾਮ 'ਚ ਨਿਕਲ ਜਾਣ ਮੇਰੇ ਖੁਦਾਵੰਦ। ਆਪਣੀ ਸਾਮਰਥ, ਆਪਣੀ ਦਇਆ, ਆਪਣੀ ਕਿਰਪਾ ਨਾਲ ਬਲੈਸ ਕਰੋ ਮੇਰੇ ਖੁਦਾਵੰਦ ਜੀ। ਬਰਕਤ ਦੇਣਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਖੁਦਾ। ਸਦਾ ਤੋਂ ਲੈ ਕੇ ਸਦਾ ਤੱਕ ਦੀ ਆਸ਼ੀਸ਼, ਤੁਹਾਡੀ ਗ੍ਰੇਸ ਸਾਡੀਆਂ ਜ਼ਿੰਦਗੀਆਂ ਉੱਤੇ ਉਤਰ ਆਵੇ ਮੇਰੇ ਪਿਤਾ ਪਰਮੇਸ਼ਰ। ਅਸੀਂ ਪ੍ਰਭੂ ਆਪਣੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਤੇ ਵਡਿਆਈ ਹੁਣ ਤੋਂ ਲੈ ਕੇ ਆਪਣੇ ਆਖਰੀ ਸਾਹ ਤੱਕ ਕਰਦੇ ਚਲੇ ਜਾਈਏ ਮੇਰੇ ਖੁਦਾਵੰਦ ਜੀ। ਤੁਸੀਂ ਸੱਚੇ ਸਹਾਇਕ ਪਰਮੇਸ਼ਰ ਹੋ ਖੁਦਾ, ਤੁਸੀਂ ਮਦਦਗਾਰ ਖੁਦਾਵੰਦ ਹੋ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੇ ਫਜ਼ਲ, ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਇਹਨਾਂ ਦੀ ਜ਼ਿੰਦਗੀ ਤੇ ਠਹਿਰੇ ਮੇਰੇ ਖੁਦਾਵੰਦ। ਤੁਹਾਡੀ ਸਾਮਰਥ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਪਰਿਵਾਰਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ। ਬਰਕਤ ਦੇਣਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਪਾਕ ਲਹੂ ਦੇ ਵਸੀਲੇ ਬਲੈਸ ਕਰਨਾ ਮੇਰੇ ਪਿਆਰੇ ਪਰਮੇਸ਼ਰ। ਸਵਰਗਰਾਜ ਦੇ ਵਿੱਚੋਂ ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਸਭ ਪਰਿਵਾਰਾਂ ਤੇ ਮੰਗਦੇ ਖੁਦਾ। ਜਿਨ੍ਹਾਂ ਕੋਲ ਵੀ ਆਤਮਾ ਦੇ ਵਰਦਾਨ ਨੇ, ਉਹ ਵਰਦਾਨ ਤੁਹਾਡੇ ਭਲਾਈ ਦੇ ਕੰਮਾਂ ਲਈ ਯੂਜ਼ ਕਰਨ ਮੇਰੇ ਖੁਦਾਵੰਦ ਜੀ। ਜਿਨ੍ਹਾਂ ਕੋਲੇ ਨਹੀਂ ਹੈ ਪਿਤਾ ਪਰਮੇਸ਼ਰ, ਉਹਨਾਂ ਦੇ ਸੁਭਾਅ ਦਾ ਤੁਸੀਂ ਬਦਲਾਵ ਕਰੋ ਤਾਂ ਜੋ ਸਭ ਉਹਨਾਂ ਆਤਮਿਕ ਫਲਾਂ ਅਤੇ ਵਰਦਾਨਾਂ ਦੇ ਨਾਲ ਬਲੈਸ ਕੀਤੇ ਜਾਣ। ਪਵਿੱਤਰ ਆਤਮਾ ਦੀ ਸਹਾਇਤਾ ਪੂਰੇ ਹੀ ਪਰਿਵਾਰਾਂ ਉੱਤੇ ਠਹਿਰ ਜਾਵੇ। ਸਵਰਗਰਾਜ ਦੇ ਵਿੱਚੋਂ ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਪੂਰੇ ਪਰਿਵਾਰ ਘਰਾਣਿਆਂ ਦੇ ਉੱਤੇ ਮੰਗਦੇ ਹਾਂ। ਸਭ ਬੰਧਨ, ਰੁਕਾਵਟ, ਬਾਧਾ ਨੂੰ ਦੂਰ ਕਰਦੇ ਮੇਰੇ ਸਵਰਗੀ ਪਿਤਾ ਜੀ। ਦੁਆ ਕਰਦੇ ਉਹਨਾਂ ਸਭ ਭੈਣਾਂ ਭਾਈਆਂ ਲਈ ਜੋ ਲਗਾਤਾਰ ਤੁਹਾਡੇ ਵਚਨ ਪ੍ਰਾਰਥਨਾਵਾਂ ਨੂੰ ਜ਼ਰੂਰਤਮੰਦਾਂ ਤੱਕ ਸ਼ੇਅਰ ਕਰਦੇ ਨੇ। ਇਹਨਾਂ ਦੇ ਹੱਥ ਯੀਸ਼ੂ ਨਾਮ 'ਚ ਮੁਬਾਰਕ ਹੋ ਜਾਣ ਮੇਰੇ ਖੁਦਾ। ਇਹਨਾਂ ਦਾ ਵਚਨਾਂ ਨੂੰ ਫੈਲਾਉਣਾ, ਤੁਹਾਡੇ ਨਾਮ ਦੀ ਮਹਿਮਾ ਕਰਨਾ ਹੋਵੇ ਪਿਤਾ ਪਰਮੇਸ਼ਰ।
ਦੁਆ ਕਰਦੇ ਮਹਾਨ ਪ੍ਰਭੂ, ਜੋ ਵੀ ਭੈਣ ਭਾਈ ਤੁਹਾਡੇ ਨਾਮ ਦੇ ਵਿੱਚ ਪਿਤਾ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਬੀਜ ਰਹੇ ਨੇ ਮੇਰੇ ਖੁਦਾ, ਇਹਨਾਂ ਦੇ ਇਸ ਦਾਨ ਨੂੰ ਤੁਸੀਂ ਕਬੂਲ ਕਰਨਾ ਮੇਰੇ ਪਿਤਾ ਪਰਮੇਸ਼ਰ। ਇਹ ਆਫਰਿੰਗ ਤੁਹਾਡੇ ਵੱਲੋਂ ਬਲੇਸਿੰਗ ਦੇ ਤੌਰ ਰੂਪ ਦੇ ਵਿੱਚ ਰਿਸੀਵ ਕੀਤੀ ਜਾਵੇ ਮੇਰੇ ਖੁਦਾਵੰਦ ਜੀ। ਔਰ ਜੋ ਵੀ ਭੈਣ ਭਾਈ ਆਪਣੀਆਂ ਥੁੜਾਂ ਚੋਂ ਬੀਜਣ, ਇਹਨਾਂ ਦੀਆਂ ਥੁੜਾਂ ਪੂਰੀਆਂ ਕੀਤੀਆਂ ਜਾਣ ਖੁਦਾ। ਜੋ ਆਪਣੇ ਕਰਜ਼ਿਆਂ ਤੋਂ ਬੀਜਣ, ਇਹਨਾਂ ਦੇ ਕਰਜ਼ ਦੂਰ ਹੋ ਜਾਣ ਮੇਰੇ ਖੁਦਾ। ਜੋ ਵੀ ਆਪਣੇ ਹੱਥ ਦੇ ਕੰਮਾਂ ਕਾਰਾਂ ਕਾਰੋਬਾਰਾਂ ਚੋਂ ਬੀਜਣ, ਇਹਨਾਂ ਦੇ ਕਾਰੋਬਾਰ ਬਲੈਸ ਕੀਤੇ ਜਾਣ ਮੇਰੇ ਪ੍ਰਭੂ ਜੀ। ਇਹ ਜੋ ਵੀ ਸਰੂਪ ਬੀਜਣ, ਉਹਦਾ ਹਜ਼ਾਰ ਗੁਣਾ ਪ੍ਰਤੀਫਲ ਨੂੰ ਪਾ ਲੈਣ ਮੇਰੇ ਪਿਤਾ ਪਰਮੇਸ਼ਰ। ਇਹਨਾਂ ਦੇ ਉੱਤੇ ਤੁਹਾਡੀ ਗ੍ਰੇਸ, ਤੁਹਾਡੀ ਕਿਰਪਾ ਨੂੰ ਮੰਗਦੇ ਮੇਰੇ ਪਿਆਰੇ ਪ੍ਰਭੂ। ਤੁਹਾਡੀ ਸੱਚੀ ਸਹਾਇਤਾ, ਤੁਹਾਡੀ ਕਿਰਪਾ, ਤੁਹਾਡੀ ਦਇਆ ਨੂੰ ਰਿਲੀਜ਼ ਕਰਦੇ ਮੇਰੇ ਪ੍ਰਭੂ ਯਹੋਵਾ। ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।